ਫੋਨ ਕਰਕੇ ਪਤਾ ਰਹਿ ਗਿਆ ਪ੍ਰਧਾਨ ਦਾ ਫੋਨ।
ਚਲੋ ਇਹਨਾਂ ਦਾ ਨਹੀਂ
ਧੰਨਵਾਦ ਜੀ ਹਾਂ।
ਤੇ ਵੇਖੋ, ਤੁਸੀਂ ਜੋ ਤੁਸੀਂ ਆਪ ਵੇਖ ਲਓ, ਜੋ ਤੁਹਾਨੂੰ ਲੱਗਦਾ।
ਕੋਈ ਨਾ, ਕੋਈ ਨਾ, ਕਰ ਲੈਂਦੇ।
ਬੇਨਤੀ ਨਹੀਂ ਹੈਗੀ ਮੈਂ ਤੁਹਾਨੂੰ।
ਉਹ ਸਰਜੀਤ, ਤੂੰ ਬੱਗਾ ਇਹਨਾਂ ਨਾਲ ਤੇ ਚਲੋ ਇਹ ਤਾਂ ਵਿਚਾਰੇ ਪ੍ਰਧਾਨ ਕਿਸਾਨਾਂ ਨਾਲ ਟੱਚ ਰਹੇ।
ਹਾਂਜੀ। ਜੀ ਜੀ ਪ੍ਰਧਾਨ।
ਕੋਈ ਜਿਹੜੇ ਕਿਸੇ ਪੱਖ ਦੀ ਵੀ ਹੋਈ
ਸੱਤ ਜੀ ਜੀ।
ਤੁਰੰਤ ਮੇਰੇ ਬਗੈਰ ਪੁੱਛੇ ਤੋਂ
ਜੀ ਜੀ।
ਉਹ ਰਾਸ਼ਨ ਪਾਣੀ ਦਾ ਜੋ ਵੀ
ਚਲੋ ਠੀਕ ਹੈ, ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਜੀ ਆਇਆਂ ਨੂੰ।
ਤਾਕੀ
ਰਹੀ ਕੀ ਇਹ ਮੈਂ ਕਹਿ ਸਕਦਾ ਹੈ ਕਿਸਾਨ ਆ ਤੇ ਸਿੱਖ ਵੀ ਆ ਗੁਰੂ ਕਾ, ਫਿਰ ਸਾਡੇ ਹੀ ਇਹ ਹਿੱਸੇ ਆਉਂਦਾ ਵੀ ਜਿਹੜੇ ਕਿਸੇ ਹੱਕਾਂ ਦੀ ਨਹੀਂ ਪ੍ਰਾਪਤੀ ਹੁੰਦੀ ਜਾਂ ਹੱਕਾਂ ਦੀ ਨਹੀਂ ਪੂਰਤੀ ਹੁੰਦੀ ਸਾਡੇ ਜਿਹੜੇ ਜੈਨੂਅਨ ਆ, ਤੇ ਫਿਰ ਸਾਨੂੰ ਇਹੋ ਜਿਹੇ ਜਿਹੜੇ ਆ ਇਹ ਸਟੈਪ ਚੱਕਣੇ ਪੈਂਦੇ ਆ। ਸੋ ਸਰਕਾਰ ਨੂੰ ਤੁਰੰਤ ਹਰਕਤ 'ਚ ਆਉਣਾ ਚਾਹੀਦਾ। ਇਹਨਾਂ ਨੇ ਆਪ ਵਾਅਦੇ ਕੀਤੇ ਸੀ ਜਦੋਂ ਉੱਥੋਂ ਆਪਣੇ ਹਰਿਆਣੇ ਦੇ ਬਾਰਡਰ ਤੋਂ ਉੱਠੇ ਸੀ ਕਿ ਅਸੀਂ ਐਮ ਐਸ ਪੀ ਦਾ ਸਾਰਾ ਇਹਨਾਂ ਨਾਲ ਬੈਠ ਕੇ ਸਾਰਾ ਕਰਾਂਗੇ, ਪਰ ਕੀਤਾ ਕੁਛ ਨਹੀਂ।
ਦਿੱਲੀ ਦੇ ਬਾਰਡਰ।
ਤੇ ਕਿਸੇ ਦਾ ਵੀ ਚਿੱਤ ਨਹੀਂ ਕਰਦਾ ਹੁੰਦਾ ਵੀ ਸਰੀਰ ਨੂੰ ਇੰਨਾ ਕਸ਼ਟ ਦੇਵੇ। ਪਰ ਮੈਂ ਡੱਲੇਵਾਲ ਸਾਹਿਬ ਦੀ ਦਾਦ ਦਿੰਦਾ ਕਿ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਕਮਜ਼ੋਰ ਆ ਬਿਲਕੁਲ, ਕਿਉਂਕਿ ਤੇਈ ਦਿਨ ਹੋ ਗਏ, ਪਰ ਮਾਨਸਿਕ ਤੌਰ ਤੇ ਉਹਨਾਂ ਨੇ ਫਤਿਹ ਵੀ ਬੁਲਾਈ ਆ। ਗੁਰੂ ਨਾਨਕ ਭਲਾ ਕਰੇ ਕੀਤਾ ਤੇ ਗੁਰੂ ਸਾਹਿਬ ਕਿਰਪਾ ਕਰਨ। ਅਰਦਾਸ ਵੀ ਕੀਤੀ ਉਹਨਾਂ ਦੇ ਸਾਨੂੰ ਬੈਠ ਕੇ ਕੀਤੀ ਗੁਰੂ ਗੁਰੂ ਚਰਨਾਂ 'ਚ ਤੇ ਸਤਿਗੁਰੂ ਜੀ ਇਹਨਾਂ ਨੂੰ ਬਲ ਦਿੱਤਾ।
ਐਸਜੀਪੀਸੀ ਕੋਈ ਦੋਵਾਂ ਮੋਰਚਿਆਂ ਦੇ ਲਈ ਕੋਈ ਐਲਾਨ ਕਰੇਗੀ? ਕਿਉਂਕਿ ਲੰਗਰਾਂ ਦੀ
ਕੋਈ।
ਸਾਡੇ ਨਾਲ ਜੁੜੇ ਹਨ ਬਲਦੇਵ ਸਿੰਘ ਸਿਰਸਾ, ਇਹਨਾਂ ਤੋਂ ਜਾਣਕਾਰੀ ਹਾਸਲ ਕਰਦੇ ਹਾਂ। ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅੱਜ ਇੱਥੇ ਪਹੁੰਚੇ ਆ, ਉਹਨਾਂ ਵੱਲੋਂ ਇੱਥੇ ਕੀ ਗੱਲਬਾਤ ਕੀਤੀ ਗਈ ਆ? ਸਿਰਸਾ ਸਾਹਿਬ, ਸਵੇਰੇ ਸਵੇਰੇ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਪ੍ਰਬੰਧਕ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਉਹ ਅੱਜ ਪਹੁੰਚੇ ਆਪਣੀ ਟੀਮ ਦੇ ਨਾਲ ਡੱਲੇਵਾਲ ਸਾਹਿਬ ਨੂੰ ਮਿਲਣ ਵਾਸਤੇ। ਉਹਨਾਂ ਵੱਲੋਂ ਇੱਥੇ ਆ ਕੇ ਮੁਲਾਕਾਤ ਕੀਤੀ ਗਈ ਹੈ, ਤਾਂ ਕੀ ਕੋਈ ਗੱਲਬਾਤ ਉਹਨਾਂ ਦੇ ਨਾਲ ਹੋਈ ਹੈ?
ਜੀ ਕੋਈ ਗੱਲਬਾਤ ਨਹੀਂ, ਉਹ ਤਾਂ ਸਿਰਫ ਇੱਕ ਸ਼ਿਸ਼ਟਾਚਾਰ ਦੇ ਤੌਰ ਦੇ ਉੱਤੇ ਪਤਾ ਲੈਣ ਵਾਸਤੇ ਆਏ ਸੀ ਤੇ ਇੱਥੇ ਬੈਠੇ ਨੇ ਤੇ ਡੱਲੇਵਾਲ ਸਾਹਿਬ ਨੂੰ ਉਹਨਾਂ ਨੂੰ ਮਿਲਾਤਾ, ਫਤਿਹ ਬੁਲਾ ਕੇ ਤੇ ਉਹ ਚਲੇ ਗਏ ਨੇ। ਬਸ ਇੱਕ ਜਿਸ ਤਰ੍ਹਾਂ ਆਮ ਤੌਰ ਤੇ ਕੋਈ ਭੈਣ ਭਰਾ ਜਿੰਨੇ ਵੀ ਹਮਦਰਦੀ ਰੱਖਦੇ ਨੇ, ਉਹ ਇਸ ਹਿਸਾਬ ਦੇ ਨਾਲ ਇੱਥੇ ਆਏ ਨੇ, ਸ਼ਿਸ਼ਟਾਚਾਰ ਦੇ ਤੌਰ ਤੇ ਆਏ ਨੇ ਵੀ ਦੁਨੀਆ ਆ ਰਹੀ ਹੈ ਤੇ ਹਰ ਬੰਦੇ ਨੂੰ ਹੁੰਦਾ ਵੀ ਮੈਂ ਵੀ ਇੱਥੇ ਪਹੁੰਚਾਂ, ਮੈਂ ਪਿੱਛੇ ਨਾ ਰਹਿ ਜਾਵਾਂ। ਇਸ ਤਰ੍ਹਾਂ ਇਸ ਢੰਗ ਨਾਲ ਉਹ ਆਏ ਨੇ। ਜੀ ਆਇਆਂ ਨੂੰ, ਧੰਨਵਾਦ ਉਹਨਾਂ ਦਾ।
ਜਿਵੇਂ ਡੱਲੇਵਾਲ ਸਾਹਿਬ ਵੱਲੋਂ ਆਪਣਾ ਜਿਹੜਾ ਜੀਵਨ ਕੁਰਬਾਨ ਕਰਨ ਵਾਸਤੇ ਇੱਥੇ ਮੋਰਚਾ ਲਾਇਆ ਹੋਇਆ, ਤਾਂ ਉਹਨਾਂ ਦੇ ਇਸ ਪਹੁੰਚਣ ਦੇ ਨਾਲ ਇਹਨੂੰ ਕਿਵੇਂ ਜੋੜ ਕੇ ਦੇਖਦੇ ਆਪਾਂ? ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੋਈ ਸਹਿਯੋਗ ਦੀ ਕੋਈ ਐਲਾਨ ਕੀਤਾ ਗਿਆ ਜਾਂ ਕੋਈ ਗੱਲਬਾਤ ਇਹੋ ਜਿਹੀ ਸਾਹਮਣੇ ਆਈ?
ਨਹੀਂ ਜੀ, ਐਲਾਨ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ। ਉਹ ਤੇ ਤੁਹਾਨੂੰ ਦੱਸਿਆ ਵੀ ਸਿਰਫ ਪਤਾ ਲੈਣ ਆਏ ਸੀ ਤੇ ਪਤਾ ਲੈ ਕੇ ਸਾਡੇ ਨਾਲ ਗੱਲਬਾਤ ਪੁੱਛੀ ਹੈ ਵੀ ਕੀ ਹਾਲਾਤ ਨੇ ਤੇ ਸਾਨੂੰ ਡੱਲੇਵਾਲ ਸਾਹਿਬ ਦੇ ਦਰਸ਼ਨ ਕਰਾ ਦਿਓ, ਤੇ ਉਹ ਅਸੀਂ ਅੰਦਰ ਲੈ ਗਏ ਦੋ ਮਿੰਟ ਉਹਨਾਂ ਨੂੰ, ਤੇ ਉੱਥੇ ਜਗ੍ਹਾ ਬਹੁਤ ਥੋੜ੍ਹੀ ਆ ਤੇ ਉਹ ਗਏ ਨੇ ਤੇ ਉੱਥੇ ਦੋ ਮਿੰਟ ਬੈਠ ਕੇ ਤੇ ਆ ਗਏ। ਬਸ ਇਸ ਤੋਂ ਵੱਧ ਹੋਰ ਕੁਛ ਨਹੀਂ, ਨਾ ਕੋਈ ਉਹਨਾਂ ਨੇ ਗੱਲ ਕਹੀ ਆ, ਨਾ ਅਸੀਂ ਸਾਡੀ ਕੋਈ ਮੰਗ ਆ ਕਿਸੇ ਕੋਲੋਂ ਤੇ ਨਾ ਉਹਨਾਂ ਨੇ ਕੋਈ ਜਿਹੜੀ ਆ ਇੱਥੇ ਕੋਈ ਗੱਲ ਜਿਹੜੀ ਆ ਉਹ ਕੀਤੀ ਹੈ, ਕਿ ਸਿਰਫ ਸ਼ਿਸ਼ਟਾਚਾਰ ਦੇ ਤੌਰ ਤੇ ਹੀ ਉਹ ਆਏ।
ਅੱਜ ਤੇਈਵਾਂ ਦਿਨ ਹੋ ਚੁੱਕਿਆ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ 'ਤੇ ਬੈਠਾ ਨੂੰ, ਤਾਂ ਸਿਹਤ ਹੈ ਜਿਹੜੀ ਬਹੁਤ ਜ਼ਿਆਦਾ ਨਾਜ਼ੁਕ ਹੋ ਚੁੱਕੀ ਹੈ। ਤੁਹਾਨੂੰ ਕੋਈ ਲੱਗਦਾ ਕੱਲ੍ਹ ਤੋਂ ਲੈ ਕੇ ਸ਼ਾਮ ਨੂੰ ਜਾਂ ਰਾਤ ਨੂੰ ਕੋਈ ਸਰਕਾਰ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਸੁਨੇਹਾ, ਮੈਸੇਜ ਕੋਈ?
ਜਿੰਨਾ ਚਿਰ ਸਾਨੂੰ ਕੋਈ ਲਿਖਤੀ ਤੌਰ ਤੇ ਸਰਕਾਰ ਵੱਲੋਂ ਸੱਦਾ ਪੱਤਰ ਨਹੀਂ ਆਉਂਦਾ, ਓਨਾ ਚਿਰ ਅਸੀਂ ਕੁਛ ਨਹੀਂ ਕਹਿ ਸਕਦੇ ਵੀ ਉਹ ਕਰਦੇ ਨੇ ਕਿ ਕਰਦੇ ਆ ਜਾਂ ਸੱਦਾ ਪੱਤਰ ਭੇਜਦੇ ਆ ਜਾਂ ਨਹੀਂ ਭੇਜਦੇ, ਓਨਾ ਚਿਰ ਅਸੀਂ ਕੁਝ ਕਹਿ ਨਹੀਂ ਸਕਦੇ।
ਹਾਲਾਤ ਨਾਜ਼ੁਕ ਚੱਲ ਰਿਹਾ, ਤੁਹਾਨੂੰ ਕਿਵੇਂ ਲੱਗਦਾ ਡੱਲੇਵਾਲ ਸਾਹਿਬ ਦੀ ਹੈ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਆ ਸਿਹਤ ਕਿਵੇਂ ਰਹਿ ਸਕਦੀ ਆ?
ਦੇਖੋ, ਬਹੁਤ ਇੱਕ ਅਹਿਮ ਗੱਲ ਹੈ ਕਿ ਜਿਸ ਆਦਮੀ ਨੇ ਅੱਜ ਤੇਈਵਾਂ ਦਿਨ ਹੋ ਗਿਆ, ਤੇਈ ਦਿਨ ਤੋਂ ਕੋਈ ਪਹਿਲਾਂ ਜਿਹੜੀਆਂ ਦਵਾਈਆਂ ਖਾਂਦੀਆਂ ਸੀ ਉਹ ਵੀ ਨਹੀਂ, ਤੇ ਉਸ ਤੋਂ ਬਾਅਦ ਅੱਜ ਉਹਨਾਂ ਦਾ ਜਿਹੜਾ ਸਰੀਰ ਹੈ ਉਹ ਦਵਾਈਆਂ ਤੇ ਅੰਨ ਦੇ ਕਾਰਨ, ਨਾ ਖਾਣ ਦੇ ਕਾਰਨ, ਦਵਾਈ ਵੀ ਨਹੀਂ, ਅੰਨ ਵੀ ਨਹੀਂ ਕੋਈ ਮੂੰਹ ਨੂੰ ਲਾਇਆ ਜਾ ਰਿਹਾ, ਉਹਦੇ ਕਾਰਨ ਜਿਹੜਾ ਸਰੀਰ ਹੈ ਉਹ ਆਪਸ ਵਿੱਚ ਸਰੀਰ ਦੇ ਵਿੱਚੋਂ ਹੀ ਜਿਸ ਤਰ੍ਹਾਂ ਚਰਬੀ ਜਿਹੜੀ ਢਲ ਰਹੀ ਹੈ ਤੇ ਸਰੀਰ ਆਪਣੀ ਖੁਰਾਕ ਜਿਹੜੀ ਪੂਰੀ ਕਰ ਰਿਹਾ, ਉਹ ਤਿਲ ਤਿਲ ਕਰਕੇ ਜਿਹੜਾ ਉਹ ਘਟ ਰਿਹਾ। ਤੇ ਕੋਈ ਪਤਾ ਨਹੀਂ, ਡਾਕਟਰ ਜਿਹੜੇ ਨੇ ਉਹ ਵੀ ਗੱਲ ਕਹਿ ਰਹੇ ਨੇ ਕਿ ਕੋਈ ਪਤਾ ਨਹੀਂ ਕਿ ਕਿਸ ਟਾਈਮ ਤੇ ਕੋਈ ਭਾਣਾ ਜਿਹੜਾ ਉਹ ਵਰਤ ਸਕਦਾ।
ਕਿਉਂਕਿ ਪਰਸੋਂ ਡਾਕਟਰਾਂ ਦੀ ਟੀਮ ਦੇ ਨਾਲ ਇਸ ਇਸ ਵਿਸ਼ੇ 'ਤੇ ਆ ਜਿਹੜੀ ਉਹ ਡਿਸਕਸ ਹੋਈ ਸੀਗੀ, ਗੱਲਬਾਤ ਹੋਈ ਹੈ। ਉਹਨਾਂ ਨੇ ਉਹਨਾਂ ਦੇ ਨਾਲ ਇਹ ਵੀ ਸਾਨੂੰ ਅਸੀਂ ਸਵਾਲ ਕੀਤਾ ਸੀਗਾ ਕਿ ਜੇਕਰ ਮਰਨ ਵਰਤ ਆ ਜਿਹੜਾ ਉਹ ਖਤਮ ਕਰ ਦਿੱਤਾ ਜਾਂਦਾ ਡੱਲੇਵਾਲ ਸਾਹਿਬ ਵੱਲੋਂ, ਤਾਂ ਕੀ ਉਹਨਾਂ ਦਾ ਸਰੀਰ ਸਮਰੱਥ ਹੈ, ਰਿਕਵਰੀ ਕਰ ਸਕਦਾ ਹੁਣ ਕਿ ਨਹੀਂ ਕਰ ਸਕਦਾ? ਉਹਨਾਂ ਨੇ ਵੀ ਇਹ ਗੱਲ ਕਹੀ ਸੀਗੀ ਕਿ ਨਹੀਂ ਕਰ ਸਕਦਾ। ਸਾਡੀ ਡਾਕਟਰੀ ਮੈਡੀਕਲ ਲਾਈਨ ਦੇ ਮੁਤਾਬਕ ਅਸੀਂ ਇਹ ਕਹਿ ਸਕਦੇ ਹਾਂ ਕਿ ਉਸ ਕੰਡੀਸ਼ਨ ਤੋਂ ਡੱਲੇਵਾਲ ਸਾਹਿਬ ਦੀ ਸਿਹਤ ਆ ਜਿਹੜੀ ਹੁਣ ਟੱਪ ਚੁੱਕੀ ਹੈ।
ਦੇਖੋ, ਗੱਲ ਇਹ ਹੈ ਕਿ ਸਾਨੂੰ ਤੇ ਅਕਾਲ ਪੁਰਖ ਤੇ ਭਰੋਸਾ ਹੈ, ਗੁਰਬਾਣੀ ਤੇ ਭਰੋਸਾ ਹੈ, ਤੇ ਇਹ ਹੈ ਪ੍ਰਭ ਭਾਵੈ ਬਿਨ ਸਾਸ ਤੈ ਰੱਖ। ਇਹ ਤੇ ਪ੍ਰਭੂ ਦੇ ਆਸਰੇ ਤੇ, ਉਸ ਅਕਾਲ ਪੁਰਖ ਦੇ ਆਸਰੇ ਤੇ ਆ। ਉਹ ਚਾਹਵੇ ਤੇ ਉਹ ਬਿਨਾਂ ਸਾਸ ਤੋਂ।